ਤੇ ਭੈਣੀ ਜਿਹੜੀ ਐ ਜਮੀਨ 'ਚ ਖੜੇ ਆ ਮੈਂ ਤੁਹਾਨੂੰ ਚਾਹਣਾ ਕਿ ਆ ਪਤਸੋਂ ਦੇ ਗੜੇ ਪਏ ਨੇ ਅਜੇ ਵੀ ਆ ਢੇਰ ਲੱਗਾ ਖੜਿਆ ਔਰ ਸਾਰੀ ਫਸਲ ਦੇ ਅੰਦਰ ਨੇ ਔਰ ਫਸਲ ਸਾਰੀ ਤਬਾਹ ਹੋ ਗਈ ਆ ਜਿਹੜੀ ਕਣਕ ਆ ਉਹਦਾ ਨਾੜ ਟੁੱਟ ਚੁੱਕਿਆ ਬਾ ਔਰ ਉਹਨੂੰ ਜਿਹੜਾ ਛਿੱਟਾ ਆ ਛਿੱਟੇ ਬਿਲਕੁਲ ਸੁੱਕ ਜਾਣੇ ਆ ਕਿਉਂਕਿ ਸਾਰਿਆਂ 'ਚ ਤਕਰੀਬਨ ਫਸਲ 'ਚ ਕਣਕ ਜਿਹੜੀ ਜੱਬੇ ਤੋਂ ਉੱਪਰ ਆ ਗਈ ਆ ਛਿੱਟੇ ਲੜ ਗਏ ਆ ਪਰ ਇਹ ਆਸਮੀਦ ਹੁੰਦੀ ਆ ਖਾਨ ਨੂੰ ਮਜ਼ਦੂਰ ਨੂੰ ਥਾਰਿਆਂ ਨੂੰ ਆ ਦੇਖੋ ਘਰੇ ਮੈਂ ਤਾਂ ਦਿਖਾਉਣਾ ਚਾਹਣਾ ਮੁੱਖ ਮੰਤਰੀ ਸਾਹਿਬ ਤੁਸੀਂ ਵੀ ਜ਼ਰੂਰ ਤੌਰਾ ਕਰੋ ਸਾਡੇ ਇਲਾਕਿਆਂ ਦਾ ਕਰੀਬ 25-30 ਹਜ਼ਾਰ ਏਕੜ ਫਸਲ ਜਿਹੜੀ ਆ ਉਹ ਤਬਾਹ ਹੋਈ ਆ ਸਾਡੀ ਅਵਸਰ ਦੇ ਵਿੱਚ ਔਰ ਸਾਰੀ ਫਸਲ ਚਾਹੇ ਉਹ ਸਬਜ਼ੀ ਆ ਚਾਹੇ ਕਣਕ ਆ ਭਾਵੇਂ ਬਾਗ ਨੇ ਕਿਸੇ ਦੇ ਉੱਤੇ ਵੀ ਫਲ ਨਹੀਂ ਰਹਿ ਗਿਆ ਤਰਾ ਦਾ ਵੀ ਨਿਸ਼ਾਨ ਹੋਇਆ 66 ਡੇਗੀਆਂ ਨੇ ਆ ਹਾਲਾਤ ਨੇ ਇੱਥੇ ਔਰ ਮੇਰੀ ਪੁਰਜੋਰ ਮੰਗਿਆ ਕਿ ਇਹ ਐਸ ਵੜੇ ਫਸਲ ਤਕਰੀਬਨ ਪੱਕਣ ਦੇ ਕੰਡੇ ਤੇ ਆਉਣ ਵਾਲੀ ਸੀ ਆਤ ਤੋਂ ਵੱਧ ਆਸ ਮਹੀਨੇ ਮਾਰਚ ਅਪ੍ਰੈਲ ਦੇ ਵਿੱਚ ਵਾਢੀ ਪੈ ਜਾਂਦੀ ਹੈ ਔਰ ਹੁਣ ਇਹ ਬਿਲਕੁਲ ਹੀ ਇੱਥੇ ਐਨ ਲਿੱਡੀਆਂ ਨੇ ਫਸਲਾਂ ਤੁਸੀਂ ਇੱਧਰ ਦੇਖ ਸਕਦੇ ਜੇ ਕੈਮਰੇ ਦੇ ਨਾਲ ਕਿਉਂਕਿ ਥੱਲੇ ਪਾਣੀ ਹੈ ਜ਼ਮੀਨ 'ਚ ਉੱਤਰ ਨਹੀਂ ਸਕਦੇ ਔਰ ਇਹ ਸਾਰੀਆਂ ਫਸਲਾਂ ਮਤਲਬ ਖਤਮ ਹੀ ਹੋਈਆਂ ਨੇ ਸਿਰ ਟੁੱਟ ਗਏ ਨੇ ਸਿੱਟੇ ਦਾ ਨਾੜ ਦਾ ਜਿਹੜਾ ਮੇਨ ਉਹਦਾ ਹੁੰਦਾ ਹੈ ਉਹਦਾ ਲੱਕ ਫਿੱਟ ਗਿਆ ਬਿਲਕੁਲੀ ਸੋ ਸਰਕਾਰ ਇਹਦੇ ਤੇ ਧਿਆਨ ਦੇਵੇ ਆ ਪਿੰਡਾਂ ਦੇ ਸਾਡੇ ਸਰਪੰਚ ਸਭਾਨ ਸਾਰੇ ਇਕੱਠੇ ਹੋਏ ਆ ਔਰ ਸਰਕਾਰਾਂ ਹੁੰਦੀ ਐ ਇਸੇ ਕੰਮ ਲਈ ਐ ਵੀ ਜੇ ਕੋਈ ਮੁਸ਼ਕਲ ਆਵੇ ਤੇ ਨਾਲ ਖੰਡਉਂਦੀਆਂ ਨੇ ਮੁੱਖ ਮੰਤਰੀ ਸਾਹਿਬ ਅੱਗੇ ਵੀ ਸਾਡੇ ਜਨਾਲੇ ਜੀ ਵੀ ਗੜੇਮਾਰੀ ਹੋਈ ਸੀ ਉਹਦਾ ਵੀ ਕੋਈ ਮੁਆਵਜ਼ਾ ਨਹੀਂ ਆਇਆ ਕਿਤੇ ਉਹ ਨਾ ਹੋਵੇ ਜਿੱਦਾਂ ਦਰਿਆ ਤੇ ਪਾਣੀ ਫਾੜਾ ਹੀ ਸੀ ਮਾਲਵੇ ਵਾਲੇ ਬੰਨੇ ਤੇ ਉਹਦੇ ਵੀ ਮੁਆਵਜ਼ੇ ਨਹੀਂ ਦਿੱਤੇ ਗਏ ਜਿਕੇ ਪਾ ਕਰਕੇ ਅਸੀਂ ਬਾਰਡਰ ਦੇ ਵਾਲੇ ਲੋਕ ਆ ਸਾਡੇ ਕੋਲ ਬਹੁਤੇ ਸਾਧਨ ਨਹੀਂ ਹੈਗੇ ਇੱਥੇ ਇੰਨੇ ਜਿਆਦੇ ਲੋਕਾਂ ਕੋਲ ਛੋਟੀਆਂ-ਛੋਟੀਆਂ ਜ਼ਮੀਨਾਂ ਨੇ ਬਹੁਤ ਜਿਆਦੀਆਂ ਜ਼ਮੀਨਾਂ ਨਹੀਂ ਹੈਗੀਆਂ ਹੈਗੀਆਂ ਇੱਥੇ ਕੋਲ ਚਾਰ ਕਿੱਲੇ ਕੋ ਪੰਜ ਕਿੱਲੇ ਸੋ ਮੇਰੀ ਸਰਕਾਰ ਤੋਂ ਮੰਗਿਆ ਸਰਕਾਰ ਤੁਰੰਤ ਪਿੰਡਾਂ ਦੇ ਵਿੱਚ ਪਹੁੰਚਣਾ ਤੁਹਾਡੇ ਐਮਐਲਏ ਪਹੁੰਚਣ ਤੁਹਾਡੇ ਮੰਤਰੀ ਪਹੁੰਚਣ ਤਾਂ ਕਿ ਇਹਨਾਂ ਲੋਕਾਂ ਨੂੰ ਕੋਈ ਰਾਹਤ ਦਿਓ ਜਿਹੜੀ ਫਸਲ ਬੀਜੀ ਹੁੰਦੀ ਉਹ ਤਾਂ ਪਹਿਲਾਂ ਵੇਚ ਕੇ ਖਾਦੀ ਹੁੰਦੀ ਹੈ तकरीबन ਉਹਦਾ ਕਰਜ਼ਾ ਤੇ ਚੁੱਕਿਆ ਹੁੰਦਾ ਜ਼ਿਮੀਂਦਾਰ ਨੇ ਔਰ ਕੁਝ ਆਸਮੀਤ ਹੁੰਦੀ ਕੋ ਕਰਜਾ ਰਹੇਗਾ ਨਵੇਂ ਨਵੇਂ ਪੁਰਾਣੇ ਹੋਣਗੇ ਕੋਈ ਵਿਆਹ ਸ਼ਾਦੀ ਕਰਨੀ ਆ ਕਿਸੇ ਨੇ ਕੁਝ ਕਰਨਾ ਆ ਤੇ ਇਸ ਵੇਲੇ ਸਾਰਿਆਂ ਨੂੰ ਬਹੁਤ ਮੁਸ਼ਕਲ ਆ ਅਸੀਂ ਵੀਡੀਓ ਲੋਕਾਂ ਦੀਆਂ ਵੀ ਵੇਖ ਰਹੇ ਆ ਔਰ ਇਨ੍ਹਾਂ ਪਿੰਡਾਂ ਦੇ ਵਿੱਚ ਕਰੀਬ 20000 ਮਤਲਬ ਏਕੜ ਮੈਨੂੰ ਲੱਗਦਾ ਹੈ ਕਿ 25000 ਏਕੜ ਦੇ ਕਰੀਬ ਜੇ ਗਰਦੌਰੀ ਕਰੋਗੇ ਤੇ ਇੰਨੀ ਫਸਲ ਨਿਕਲ ਆਣੀ ਜਿਹੜੀ ਖਰਾਬ ਹੋਈ ਹੈ ਔਰ ਇਹ ਪੱਟੀ ਲਗਾਤਾਰ ਹੀ ਭੈਣੀ ਤੋਂ ਸ਼ੁਰੂ ਹੁੰਦੀ ਆ ਪਰ ਇਹ ਛੀਨਿਆਂ ਤੋਂ ਚੈਨਪੁਰ ਬਲੱਗਣ ਤੋਂ ਰਾਸਾਸੀ ਵਾਲੇ ਬੰਨਿਓ ਇਹ ਲਗਾਤਾਰ ਇੱਥੋਂ ਹੁੰਦੀ ਹੋਈ ਮਜੀਠੇ ਵਾਲੇ ਇਲਾਕੇ ਚੋਂ ਲੰਘਦੀ ਹੋਈ ਬੱਲਾ ਤੋਂ ਸਤਿੰਦਰਾ ਤੋਂ ਇਧਰੋਂ ਜਾਂਦੀ ਹੋਈ ਇਹ ਵਿਆਸ ਤੱਕ ਜਾਂਦੀ ਹੈ ਫੱਟੇ ਔਰ ਇਹਦਾ ਸਰਵੇ ਪ੍ਰੋਪਰ ਕਰਾਓ ਸਰਵੇ ਕਰਾ ਕੇ ਤਾਂ ਕਿ ਤੁਹਾਨੂੰ ਪਤਾ ਲੱਗ ਸਕੇ ਕਿ ਅਸਲੀ ਨੁਕਸਾਨ ਕੀ ਹੈ ਤੇ ਇਹਦੀ ਭਰਪਾਈ ਪੂਰੀ ਕਰਿਓ ਕਿਉਂਕਿ ਉਮੀਦ ਕਰਦੇ ਆਂ ਕਿ ਹਰ ਕੋ ਬੰਦੇ ਨੂੰ 60-70 ਹਜ਼ਾਰ ਰੁਪਏ ਫਸਲ ਤੋਂ ਮਿਲਣਾ ਹੁੰਦਾ ਇੱਕ ਦੇ ਝਕੜ ਜੋ ਆਸਮੀਦ ਹੁੰਦੀ ਇਹਦੇ ਨਾਲ ਵੱਡੀ ਗੱਲ ਹੈ ਕਿ ਜਿਹੜੀਆਂ ਮਾਲ ਡੰਗਰ ਹੈ ਮਾਲ ਡੰਗਰ ਦਾ ਵੀ ਬਹੁਤ ਵੱਡਾ ਨੁਕਸਾਨ ਹੋਣਾ ਕਿਉਂਕਿ ਹੁਣ ਉਹਨਾਂ ਨੂੰ ਤੂੜੀ ਨਹੀਂ ਮਿਲਣੀ ਅੱਗੇ ਤੂੜੀ ਵੀ ਸੁੱਕੇ ਸੁੱਕੇ ਦਾ ਵੀ ਮੁਸ਼ਕਲ ਹੋਣੀ ਆ ਸੋ ਤਰੰਤ ਅੰਮ੍ਰਿਤਸਰ ਪਹੁੰਚੋ ਅੰਮ੍ਰਿਤਸਰ ਆ ਕੇ ਇਹਨਾਂ ਦੀ ਸਾਰ ਲਓ ਆਪਣੇ ਐਮਐਲਏ ਨੂੰ ਕਹੋ ਪਹੁੰਚਣ ਕਿਉਂਕਿ 2 ਦਿਨ ਹੋ ਗਏ ਆ ਮੈਂ ਦੇਖ ਰਿਹਾ ਕਿ ਅਜੇ ਤੱਕ ਕੋਸ਼ਿਸ਼ ਕਿਤੇ ਕਿਤੇ ਕੋ ਟਾਮ ਟਾਮਾ ਗਿਆ ਪਿੰਡਾਂ 'ਚ ਹੁਣ ਠੀਕ ਹੈ ਕਿਤੇ ਵਿਜ਼ੀ ਹੋ ਸਕਦੇ ਪਰ ਆ ਕੇ ਇਹਨਾਂ ਦੀ ਸਾਰ ਲਓ ਔਰ ਵੱਡਾ ਮੌਜੂਦਾ ਜਿਹੜਾ ਆ ਜਿਹੜਾ ਪੂਰਾ ਇਹਨਾਂ ਦੀ ਇਹਨਾਂ ਦੀ ਸੰਤੁਸ਼ਟੀ ਹੋਵੇ ਕਿਉਂਕਿ ਇਹਦੇ ਨਾਲ ਕਿਸਾਨ ਮਜ਼ਦੂਰ ਦੋਵਾਂ ਦਾ ਔਰ ਜਿਹੜੀ ਖਾਸ ਕਰ ਬੇਜਬਾਨੇ ਜਾਨਵਰਾਂ ਦਾ ਵੀ ਇਹ ਰਸ਼ਨ ਹੈ ਸਾਰਿਆਂ ਦਾ ਬਹੁਤ ਵੱਡਾ ਨੁਕਸਾਨ ਹੈ ਆ ਪਿੰਡਾਂ ਦੇ ਲੋਕ ਖੜੇ ਨੇ ਇਹਨਾਂ ਨੂੰ ਪੁੱਛ ਰਹੇ ਇਹਨਾਂ ਦੇ ਹਾਲਾਤ ਕੀ ਨੇ ਸਾਰੇ ਗੱਲਾਂ ਕਰ ਰਹੇ ਫੈਦੇ ਤੇ ਗੇਲੇ ਸਫਲ ਚ ਖੜੇ ਨੇ ਸਾਰੇ ਮੁਸ਼ਕਿਲਾਂ ਚ